ਆਪਣੇ ਪਾਰਟੀ ਦੇ ਸਾਡੇ ਕਾਰਜਕਰਤਾਵਾਂ ਦਾ ਔਰ ਜਨਤਾ ਦਾ ਉਤਸ਼ਾਹ, ਇਹ ਲੁਧਿਆਣਾ ਪੱਛਮੀ ਵਿਧਾਨ ਸਭਾ ਦੀ ਜਨਤਾ ਹੈ। ਤੁਸੀਂ ਉਦੋਂ ਵੀ ਦੇਖਿਆ ਜਦੋਂ ਮੈਂ ਸੋਮਵਾਰ ਨੂੰ ਨਾਮਜ਼ਦ ਕੀਤੇ ਸੀ ਪੇਪਰ ਆਪਣੇ, ਔਰ ਅੱਜ ਵੀ ਤੁਸੀਂ ਦੇਖ ਲਿਆ ਕਿ ਜਦੋਂ ਦਫ਼ਤਰ ਦਾ ਉਦਘਾਟਨ ਕੀਤਾ ਤੇ ਕਿੰਨੇ ਉਤਸ਼ਾਹ ਨਾਲ ਇੱਥੇ ਪੱਛਮੀ ਵਿਧਾਨ ਸਭਾ ਦੇ ਜਿਹੜੇ ਲੋਕ ਆਏ ਨੇ। ਸੋ ਮੈਂ ਤਾਂ ਰਿਣੀ ਹਾਂ, ਪਰ ਮੈਂ ਗੱਲ ਕਹਿਣ ਲੱਗਿਆ ਤੁਹਾਨੂੰ ਕਿ 4 ਦਿਨ ਤੋਂ ਇਹ ਕੰਪੇਨ ਚੱਲ ਰਹੀ ਹੈ। ਜਿੰਨਾ ਪਿਆਰ ਔਰ ਸਤਿਕਾਰ ਇਸ ਪੱਛਮੀ ਵਿਧਾਨ ਸਭਾ ਦੀ ਜਨਤਾ ਦਾ ਮਿਲ ਰਿਹਾ ਹੈ, ਮੈਂ ਜੀ ਉਹਦਾ ਦੇਣਾ ਨਹੀਂ ਦੇ ਸਕਦਾ। ਜਿਹੜੇ ਵੱਡੀਆਂ ਵੱਡੇ ਧਨਾਢ ਨੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹ ਉਹਨਾਂ ਕੋਲ ਪੈਸਾ ਹੋ ਸਕਦਾ, ਮੇਰੇ ਕੋਲ ਪਿਆਰ ਹੈ। ਮੈਨੂੰ ਜਿਹੜਾ ਸਤਿਕਾਰ ਮਿਲ ਰਿਹਾ, ਉਹ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ। ਉਹ ਆਪਣੇ ਮਨ 'ਚ ਬਿਠਾਏ ਹੋਏ ਜਿਹੜੇ ਤੁਹਾਡਾ ਦਰਦ ਹੈ ਲੋਕਾਂ ਦੇ ਪ੍ਰਤੀ, ਲੋਕਾਂ ਨਾਲ ਮੇਲ ਮਿਲਾਪ ਹੈ, ਉਹਨਾਂ ਦੇ ਸੁੱਖ ਦੁੱਖ ਦੇ ਸਾਂਝੀ ਬਣਨਾ ਹੈ, ਇਹ ਜਿਹੜਾ ਪਿਆਰ ਹੈ ਉਹ ਮਿਲ ਰਿਹਾ ਹੈ ਉਹਦੇ ਕਰਕੇ।
ਭਾਰਤੀ ਜਨਤਾ ਪਾਰਟੀ।
ਇਹ ਤਾਂ ਉਹ ਗੱਲ ਹੈ ਵੀ ਕਾਰਵਾਂ ਚੱਲ, ਮਤਲਬ घर से चला था तो कारवां बनता ਗਿਆ। ਜਿਸ ਢੰਗ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ ਹਜੂਮ ਵੱਧ ਰਿਹਾ, ਜਿਸ ਢੰਗ ਦੇ ਨਾਲ ਅੱਜ ਛੋਟੇ ਜਿਹੇ ਸੱਦੇ ਤੇ ਇੱਕ ਕਾਰਿਆਲਿਆ ਦੇ ਉਦਘਾਟਨ ਤੇ ਇਸ ਢੰਗ ਦੇ ਨਾਲ ਲੋਕਾਂ ਦਾ ਇਕੱਠ ਹੋਇਆ। ਤੁਸੀਂ 2 ਦਿਨ ਪਹਿਲਾਂ ਦੇਖਿਆ ਕਾਗਜ਼ ਭਰਨ ਵੇਲੇ ਜੋ ਨਜ਼ਾਰਾ ਦੇਖਣ ਨੂੰ ਮਿਲਿਆ, ਇਹ ਸਾਫ਼-ਸਾਫ਼ ਦਰਸਾਉਂਦਾ ਬਈ ਇੱਕ ਬਹੁਤ ਵੱਡੀ ਵਧੀਆ ਲੀਡ ਤੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਉਮੀਦਵਾਰ ਜੀਵਨ ਗੁਪਤਾ ਜੀ ਇਹਨਾਂ ਚੁਣਾਵਾਂ 'ਚ ਜਿੱਤ ਹਾਸਲ ਕਰਕੇ ਪੰਜਾਬ ਦੀ ਨਵੀਂ ਤਸਵੀਰ, ਨਵੀਂ ਇਬਾਰਤ ਲਿਖਣ ਜਾ ਰਹੇ ਨੇ। ਸੋ ਮੈਂ ਸਾਰੇ ਵਰਕਰਾਂ ਦਾ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਦਾ ਔਰ ਜਿਹੜੇ ਵਿਰੋਧੀ ਤਰ੍ਹਾਂ ਤਰ੍ਹਾਂ ਦੀ ਅਨਲੈਂਗੁਏਜ ਭਾਸ਼ਾ ਬੋਲ ਰਹੇ ਨੇ, ਜਿਸ ਢੰਗ ਦੇ ਨਾਲ ਬਿਆਨਬਾਜ਼ੀ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਥੋੜ੍ਹੀ ਬਹੁਤੀ ਅਕਲ ਤੇ ਹੱਥ ਮਾਰੋ। ਇਹ ਇਲੈਕਸ਼ਨ 4 ਦਿਨਾਂ 'ਚ ਨਿਕਲ ਜਾਣੇ ਆ, ਪਰ ਮੂੰਹ ਤੋਂ ਨਿਕਲੀਆਂ ਗੱਲਾਂ ਵਾਪਸ ਨਹੀਂ ਆਣੀਆਂ, ਇਹ ਤੁਹਾਨੂੰ ਭੁਗਤਣੀਆਂ
ਸਰ, ਵੜਿੰਗ ਸਾਹਿਬ ਨੇ ਇੱਕ ਟਿੱਪਣੀ ਕੀਤੀ ਹੈ, ਸਾਡੀ ਪਾਰਟੀ ਪਹਿਲੇ ਤੇ ਇਹਨਾਂ ਦੀ ਪਾਰਟੀ ਚੌਥੇ ਨੰਬਰ ਤੇ। ਸਰ, ਕੀ ਲੱਗਦਾ ਜਿਹੜਾ ਕਿ ਜਵਾਬ ਜਿਹੜਾ ਜਨਤਾ ਦਊਗੀ, ਬੀਜੇਪੀ ਜਿਤਾਊਗੀ?
ਵੜਿੰਗ ਸਾਹਿਬ ਸਿਰਫ ਇੰਨੀ ਗੱਲ ਦਾ ਜਵਾਬ ਦੇ ਦੇਣ ਵੀ ਕੀ ਉਹ ਇੱਕ ਦਿਨ ਨਜ਼ਰ ਆਉਣ ਤੋਂ ਬਾਅਦ ਫਿਰ ਬਾਕੀ ਮੀਡੀਆ ਤੋਂ ਇਲਾਵਾ ਕਿਤੇ ਕੈਂਡੀਡੇਟ ਨਾਲ ਜਿੱਦਣ ਨਜ਼ਰ ਆਉਣਗੇ ਦੋ ਚਾਰ ਵਾਰ, ਉਹ ਤੋਂ ਬਾਅਦ ਫਿਰ ਗੱਲ ਕਰਨ। ਸਿਰਫ ਮੀਡੀਆ 'ਚ ਗੱਲਾਂ ਕਰਕੇ ਤੇ ਆਪਣੀ ਗੱਲ ਰੱਖ ਕੇ, ਆਪਣੇ ਟੀਆਰਪੀ ਵਧਾਉਣ ਵਾਲੇ ਬਿਆਨ ਦੇ ਕੇ ਲੋਕਾਂ 'ਚ ਵਿਚਰ ਕੇ ਇੱਦਾਂ ਨਹੀਂ ਹੋਣਾ। ਲੋਕ ਬੜੇ ਸਮਝਦਾਰ ਨੇ, ਉਹ ਇਸ ਗੱਲ ਦਾ ਜਵਾਬ ਦੇਣ ਲਈ ਸਕਸ਼ਮ ਨੇ, ਸਮਝੇ ਨਹੀਂ? ਇਸ ਕਰਕੇ ਇਹ ਗੱਲਾਂ ਦਾ ਮੈਂ ਕਹਿੰਦਾ ਅਸੀਂ ਨੋਟਿਸ ਹੀ ਨਹੀਂ ਲੈਂਦੇ ਉਹਨਾਂ ਦੀਆਂ ਗੱਲਾਂ।
ਸਰ, ਸੰਜੀਵ ਅਰੋੜਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੋਕੀ ਕਹਿੰਦੇ ਆ ਕਿ ਪ੍ਰਮੋਸ਼ਨ ਹੋਣੀ ਚਾਹੀਦੀ, ਡਿਮੋਸ਼ਨ ਹੋਈ ਹੈ। ਸਰ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ? ਇੱਕ ਰਾਜ ਸਭਾ ਦਾ ਮੈਂਬਰ ਐਮਐਲਏ ਲੜ ਰਿਹਾ ਇਲੈਕਸ਼ਨ।
ਐਡੇ ਸੀਨੀਅਰ ਬੰਦੇ ਨੇ, ਐਡੇ ਵੱਡੇ ਬਿਜ਼ਨਸਮੈਨ ਨੇ, ਐਡੀ ਵੱਡੀਆਂ ਪ੍ਰਾਪਰਟੀਆਂ ਦੇ ਮਾਲਕ ਨੇ, ਬਈ ਉਹਨਾਂ ਨੂੰ ਅਗਰ ਕਹਿੰਦੇ ਨਾ ਵੀ ਹੁਣ ਇਹਨੂੰ ਡਿਮੋਸ਼ਨ ਜਾਂ ਪ੍ਰਮੋਸ਼ਨ ਤੁਸੀਂ ਕਹੋਗੇ, ਇਹ ਉਹ ਆਪ ਮੁਲਾਂਕਣ ਕਰਨ, ਸਮਝੇ ਨਹੀਂ ਗੱਲ ਨੂੰ?
ਲੇਕਿਨ ਜਿਸ ਢੰਗ ਦੇ ਨਾਲ ਉਹਨਾਂ ਨੇ ਸਾਰੀਆਂ ਡਿਗਰੀਆਂ ਕੇਜਰੀਵਾਲ ਦੀਆਂ, ਭਗਵੰਤ ਮਾਨ ਦੀਆਂ, ਸਾਰਿਆਂ ਦੀਆਂ ਫੇਲ ਕਰਤੀਆਂ, ਝੂਠ ਬੋਲਣ ਦੀਆਂ ਡਿਗਰੀਆਂ ਦੀ ਮੈਂ ਗੱਲ ਕਰ ਰਿਹਾ, ਉਹ ਉਹਨਾਂ ਦੇ ਸਭ ਤੋਂ ਵੱਡੇ ਲੀਡਰ ਬਣ ਕੇ ਉੱਭਰ ਰਹੇ ਨੇ ਆਮ ਆਦਮੀ ਪਾਰਟੀ ਦੇ ਝੂਠ ਬੋਲਣ ਦੇ ਵਿੱਚ।
ਸਰ, ਜਗ੍ਹਾ ਜਗ੍ਹਾ ਦੇਖਣ ਨੂੰ ਬੋਰਡ ਮਿਲ ਰਹੇ ਨੇ ਕਿ 1.5 ਸਾਲਾਂ ਵਿੱਚ ਰਿਕਾਰਡ ਭੰਨ ਕੰਮ ਕੀਤੇ, ਰਿਕਾਰਡ ਭੰਨ ਕੰਮ ਕੀਤੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਏਅਰਪੋਰਟ ਨੂੰ ਲਈ ਟਿੱਪਣੀ ਜਿਹੜੀ ਉਹ ਚੱਕੀ ਹੈ, ਕੈਸੇ ਕਰਵਾਇਆ ਵਾ ਉਹ ਸਰ, ਕਿਸ ਤਰ੍ਹਾਂ
ਦੱਸ ਕੇ ਤਾਂ ਗਏ ਆ, ਸਾਰੀ ਲੀਡਰਸ਼ਿਪ ਨੇ ਦੱਸਿਆ ਨਾ ਵੀ ਕਿਹੜੇ ਵੇਲੇ ਉਹਦਾ ਉਦਘਾਟਨ ਹੋਇਆ ਸੀਗਾ। ਪੈਸਾ ਕੇਂਦਰ ਸਰਕਾਰ ਵੱਲੋਂ ਆਇਆ, 2014 ਤੋਂ ਕੇਂਦਰ ਸਰਕਾਰ ਆ, ਕੇਂਦਰ ਸਰਕਾਰ ਦੀ ਯੋਜਨਾ 'ਚ ਭਾਰਤ ਭਰ ਦੇ ਵਿੱਚ ਸਾਰੇ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਡੋਮੈਸਟਿਕ ਏਅਰਪੋਰਟ ਬਣਨ, ਕਨੈਕਟੀਵਿਟੀ ਵਧੇ, ਉਹਨਾਂ ਦਾ ਉਦਘਾਟਨ ਹੋਇਆ, ਉਹ ਚੱਲ ਰਹੇ ਨੇ। ਔਰ ਇਹ ਸਰਕਾਰਾਂ ਤਾਂ ਉਹਨੂੰ ਰੋਕ ਰਹੀਆਂ, ਇਹ ਸਰਕਾਰਾਂ ਤੋਂ ਤਾਂ ਜਿਹੜੀ ਡਿਵੈਲਪਮੈਂਟ 2022-23 ਦੇ ਵਿੱਚ ਉਹ ਚਾਲੂ ਹੋ ਜਾਣਾ ਚਾਹੀਦਾ ਸੀ, ਹਜੇ ਤੱਕ ਉਹ ਕੰਮ ਨਹੀਂ ਪੂਰੇ ਹੋਏ। ਉਹ ਕੰਮ ਕਿਹਨੇ ਕਰਨੇ ਨੇ? ਇਹ ਰੋਜ਼ ਬਿਆਨ ਜਾਰੀ ਕਰ ਦਿੰਦੇ ਨੇ, ਕਦੇ ਕਹਿੰਦੇ ਜੀ ਇੰਨੀ ਤਰੀਕ ਨੂੰ ਹੋਏਗਾ, ਇੰਨੀ ਤਰੀਕ ਨੂੰ ਹੋਏਗਾ। ਦੇਖੋ, ਜਿਵੇਂ ਉਹ ਨਸ਼ਿਆਂ ਦੀ ਗੱਲ ਆ, ਉੱਦਾਂ ਹੀ ਇਹਨਾਂ ਦੀ ਡਿਵੈਲਪਮੈਂਟ ਦੀਆਂ ਗੱਲਾਂ ਨੇ।
ਵੋਟਰਾਂ ਨੂੰ ਕਿਸ ਤਰ੍ਹਾਂ ਅਪੀਲ ਕਰਦੇ ਹੋ ਜਿਹੜੇ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਵੱਡੀ ਜਿੱਤ ਇਸ ਤਰ੍ਹਾਂ?
ਬੜੀ ਸਿੱਧੀ ਅਪੀਲ ਹੈ ਜੀ, ਬੜੀ ਨਿਮਰਤਾ ਨਾਲ ਅਸੀਂ ਅਪੀਲ ਕਰਦੇ ਹਾਂ ਵੀ ਇਹ ਜਿਹੜੀਆਂ ਝੂਠ ਦੀਆਂ ਗੱਲਾਂ ਨੇ, ਤੁਸੀਂ ਇਹਨਾਂ ਤੋਂ ਪਰਹੇਜ਼ ਕਰੋ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਡਿਵੈਲਪਮੈਂਟ ਦੇ ਲਈ, ਪੰਜਾਬ ਦਾ ਭਵਿੱਖ ਤੈਅ ਕਰਨ ਦੇ ਲਈ, ਜੋ ਪੰਜਾਬ ਦੀ ਜਨਤਾ ਚਾਹੁੰਦੀ ਆ, ਉਹਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਕਮਲ ਦੇ ਫੁੱਲ ਤੇ ਵੋਟ ਪਾ ਕੇ ਵੈਸਟ ਹਲਕੇ ਤੋਂ ਸਾਡਾ ਉਮੀਦਵਾਰ।
ਅੱਜ ਬੀਜੇਪੀ ਦਾ ਜਿਹੜਾ ਲੁਧਿਆਣਾ ਵੈਸਟ ਦਾ ਇਲੈਕਸ਼ਨ ਆਫਿਸ ਹੈ, ਅੱਜ ਉਹਦਾ ਉਦਘਾਟਨ ਹੋਇਆ। ਸਾਰੀ ਪੰਜਾਬ ਦੀ ਲੀਡਰਸ਼ਿਪ ਆਈ ਹੈ ਅੱਜ। ਮੈਂ ਸਾਰੇ ਕਾਰਜਕਰਤਾ ਨੂੰ, ਸਾਰੇ ਕਾਰਜਕਰਤਾਵਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਸਾਡਾ ਜਿਹੜਾ ਹੈ ਗੱਡੀ ਜਿਹੜੀ ਹੈਗੀ ਇਲੈਕਸ਼ਨ ਦੀ, ਉਹ ਸਟਾਰਟ ਹੋ ਗਈ ਹੈ ਤੇ ਹੁਣ ਇਹਨੂੰ ਫੁੱਲ ਸਪੀਡ ਤੇ, ਬੁਲਟ ਟ੍ਰੇਨ ਦੀ ਸਪੀਡ ਦੇ ਉੱਪਰ ਚਲਾਉਣਾ ਤੇ ਸਾਰੇ ਵਿਰੋਧੀਆਂ ਨੂੰ ਦਿਖਾ ਦੇਣਾ ਕਿ ਉਹ ਬਾਰ-ਬਾਰ ਕਹਿੰਦੇ ਲੇਟ ਆਏ, ਲੇਟ ਟਿਕਟ, ਇਹ ਦਿਖਾ ਦੇਣਾ ਵੀ ਇਹ ਲੇਟ ਲੂਟ ਵਾਲੀ ਗੱਲ ਨਹੀਂ, ਅਸੀਂ ਹਮੇਸ਼ਾ ਹੀ ਤਿਆਰ ਹੁੰਦੇ ਇਲੈਕਸ਼ਨ ਵਾਸਤੇ।
ਭਾਰਤੀ ਜਨਤਾ ਪਾਰਟੀ ਦਾ ਮੁੱਖ ਦਫ਼ਤਰ ਜਿਹੜਾ ਵੇ ਉਹਦਾ ਉਦਘਾਟਨ ਕੀਤਾ ਗਿਆ ਔਰ ਸਾਰੇ ਹੀ ਮੈਂ ਕਾਰਜਕਰਤਾ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇ, 3 ਘੰਟੇ ਲਗਾਤਾਰ ਬੈਠੇ ਰਹੇ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਆਪਣਾ ਬਹੁਤ ਹੀ ਕੀਮਤੀ ਕੱਢ ਕੇ ਜਿਹੜਾ ਵੇ ਆਪਣਾ ਟਾਈਮ ਦਿੱਤਾ। ਔਰ ਅੱਜ ਤੁਸੀਂ ਦੇਖ ਰਹੇ ਹੋ ਜੀਵਨ ਗੁਪਤੇ ਜੀ ਦਾ ਜਿਸ ਅੱਜ ਉਦਘਾਟਨ ਜਿਹੜਾ ਹੋਇਆ, ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਰਾ ਸ਼ਹਿਰ ਅੱਜ ਇਕੱਠਾ ਹੋ ਕੇ ਗੁਪਤਾ ਜੀ ਨੂੰ ਮੁਬਾਰਕ ਦੇਣ ਆਇਆ ਵੇ। ਔਰ ਮੈਂ ਗੁਪਤਾ ਜੀ ਦੀ ਅੱਜ ਦੀ ਜਿੱਤ ਜਿਹੜੀ ਹੈ
ਪ੍ਰਿਆ ਸ਼ਰਮਾ ਹੈ ਮੇਰਾ ਨਾਮ। ਲੁਧਿਆਣਾ ਵੈਸਟ ਦੇ ਚੁਣਾਵ ਜਿਹੜਾ 19 ਤਰੀਕ ਨੂੰ ਹੋਣ ਜਾ ਰਿਹਾ ਹੈ, ਉਹਦੇ ਵਿੱਚ ਭਾਜਪਾ ਦੀ ਸਭ ਤੋਂ ਵੱਡੀ ਸਟਰੈਂਥ ਇਹ ਹੈ ਕਿ ਭਾਜਪਾ ਦਾ ਕਾਰਜਕਰਤਾ ਇੱਕ ਇੱਕ ਗਲੀ, ਇੱਕ ਇੱਕ ਮੁਹੱਲੇ ਦੇ ਵਿੱਚ ਬੈਠਾ ਹੈ। ਉਹ ਗਲੀ ਮੁਹੱਲਿਆਂ ਤੋਂ ਕਨੈਕਟ ਕਰਦੇ ਹੋਏ ਜਿੰਨੀਆਂ ਆਪਾਂ ਵੋਟਾਂ ਲੈ ਕੇ ਜਾਵਾਂਗੇ, ਭਾਜਪਾ ਜ਼ਰੂਰ 19 ਤਰੀਕ ਦੀ ਵੋਟਾਂ ਦੇ ਵਿੱਚ, 23 ਤਰੀਕ ਤੋਂ ਜਦੋਂ ਇਹਦਾ ਅੰਜਾਮ ਆਏਗਾ ਤੇ ਅਸੀਂ ਇਸ ਚੁਣਾਵ ਨੂੰ ਜਿੱਤ ਚੁੱਕੇ ਹੋਵਾਂਗੇ ਤੇ ਪੰਜਾਬ ਦੇ ਵਿੱਚ ਭਾਜਪਾ ਆਪਣੀ ਨੀਂਹ ਲੁਧਿਆਣਾ ਵੈਸਟ ਤੋਂ ਰੱਖਣਾ ਸ਼ੁਰੂ ਕਰੇਗੀ।
ਕੈਂਡੀਡੇਟ ਸ਼੍ਰੀ ਜੀਵਨ ਗੁਪਤਾ ਜੀ ਦਾ ਮੁੱਖ ਦਫ਼ਤਰ ਫਿਰੋਜ਼ਪੁਰ ਰੋਡ ਸ਼ਹਿਨਸ਼ਾਹ ਵਾਲਾ ਦੇ ਵਿੱਚ ਖੋਲ੍ਹਿਆ ਗਿਆ।
ਨਹੀਂ ਆਪਣੇ ਇਸ ਬਿਆਨ ਦੀ
ਤੁਸੀਂ ਕਾਰਜਕਰਤਾ ਦੇ ਵਿੱਚ ਜੋਸ਼ ਦੇਖੋ, 3.5 ਘੰਟੇ ਹੋ ਗਏ ਆ ਇਸ ਕਾਰਜਕ੍ਰਮ ਨੂੰ ਚੱਲਦੇ ਹੋਏ ਤੇ ਐਡਾ ਵੱਡੇ ਇਕੱਠ ਦੇ ਵਿੱਚ ਲੋਕ ਸੁਣਨ ਨੂੰ, ਸਾਡੇ ਜਿਹੜੇ ਨੇਤਾ ਆਏ ਆ ਉਹਨਾਂ ਨੂੰ ਸੁਣਨ ਲਈ ਹਜੇ ਤੱਕ ਬੈਠੇ ਆ। ਹਲੇ ਪ੍ਰੋਗਰਾਮ ਕੰਟੀਨਿਊ ਚੱਲਣਾ ਆ ਤੇ ਇੱਥੋਂ ਪਤਾ ਲੱਗਦਾ ਸਾਡੇ ਜਿਹੜੇ ਕੈਂਡੀਡੇਟ ਆ ਜੀਵਨ ਗੁਪਤਾ ਜੀ, ਉਹਨਾਂ ਦੇ ਹੱਕ ਦੇ ਵਿੱਚ ਸਾਡੀ ਜਿਹੜੀ ਵੈਸਟ ਹਲਕੇ ਦੇ ਵਿੱਚ ਜਨਤਾ, ਜਿਹੜਾ ਸਾਡਾ ਪਰਿਵਾਰ ਆ, ਉਹ ਪੂਰੇ ਮਤਲਬ ਪੂਰੇ ਹਿੱਕ ਠੋਕ ਕੇ ਜੀਵਨ ਗੁਪਤਾ ਜੀ ਦੇ ਹੱਕ ਦੇ ਵਿੱਚ ਖੜੇ ਆ। ਤੇ ਅਸੀਂ 19 ਤਰੀਕ ਨੂੰ ਜਦੋਂ ਵੋਟਾਂ ਪਊਗੀਆਂ, ਮੈਂ ਆਪਣੇ ਵੈਸਟ ਹਲਕੇ ਦੇ ਕਾਰਜਕਰਤਾ, ਇੱਥੇ ਦੀ ਪਬਲਿਕ ਸਾਰਿਆਂ ਨੂੰ ਬੇਨਤੀ ਕਰਦਾ ਆ ਵੀ ਸੱਚ ਦੇ ਨਾਲ ਖੜੇ ਹੋ। ਜਿਹੜੇ ਇਹ ਕੱਲ ਰਾਜਾ ਵੜਿੰਗ ਇਹਨਾਂ ਦਾ ਬੋਲਦਾ, ਸਾਡੇ ਹਿੰਦੂ ਧਰਮ ਦੀ ਇਹ ਸਾਡੇ ਹਿੰਦੂ ਧਰਮ ਦੇ ਖਿਲਾਫ ਬੋਲਦਾ, ਮੈਂ ਆਪਣੇ ਸਾਰੇ ਹਿੰਦੂ ਭਾਈਚਾਰੇ ਨੂੰ ਬੇਨਤੀ ਕਰਦਾ, ਇਹਨੂੰ ਮੂੰਹ ਤੋੜ ਜਵਾਬ ਦਿਓ। ਉੱਪਰੋਂ ਜਿਹੜੇ ਭਗਵੰਤ ਮਾਨ ਅੱਜ ਬਿਆਨ ਦਿੱਤਾ ਆ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ ਆਪਣੀ ਵੋਟਾਂ ਦੇ ਵਿੱਚ। ਤੁਸੀਂ ਇਹ ਦੇਖੋ ਸਾਡੀ ਗੱਲ ਕੌਣ ਕਰਦਾ ਆ। ਅੱਜ ਜਿੰਨੀ ਡਿਵੈਲਪਮੈਂਟ ਆ, ਜਿੰਨੇ ਪੁੱਲ ਆ, ਸਾਰੇ ਸਾਡੀ ਪਾਰਟੀ ਦੇ ਨਰਿੰਦਰ ਮੋਦੀ ਦੇ ਨਾ ਸਮਾਰਟ ਸਿਟੀ ਦੇ ਵਿੱਚ। ਇਹਨਾਂ ਦੇ ਪੱਲੇ ਕੀ ਆ? ਉਹੀ ਝੂਠਾ ਪ੍ਰਚਾਰ, ਝੂਠੀਆਂ ਗੱਲਾਂ, ਝੂਠੇ ਵੋਟ। ਤੇ ਮੈਂ ਸਾਰੇ ਅੱਗੇ ਹੱਥ ਜੋੜ ਬੇਨਤੀ ਕਰਦਾ, 19 ਤਰੀਕ ਨੂੰ ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਇਓ।
ਤੇ ਆਹ ਲੋਕ ਇੱਥੇ ਆ ਕੇ ਸਾਡੇ
ਯੂਥ ਦਾ ਕਿੱਦਾਂ ਦਾ ਯੂਥ ਆ ਦੇਖੋ, ਯੂਥ ਤਾਂ ਸਾਡੀ ਪਾਰਟੀ ਰੀੜ੍ਹ ਦੀ ਹੱਡੀ ਆ। ਯੂਥ ਨੂੰ ਜੋ ਆਰਡਰ ਹੋਊਗਾ, ਅਸੀਂ ਤਾਂ ਖੜੇ ਅਸੀਂ ਤਾਂ ਜਿੱਦਣ ਜੀਵਨ ਗੁਪਤਾ ਦੀ ਸੀਟ ਅਨਾਉਂਸ ਹੋਈ ਆ, ਉਸ ਤੋਂ ਪਹਿਲਾਂ ਦੇ ਲੱਗੇ ਹੋਏ ਅਸੀਂ ਗਲੀ ਗਲੀ ਮਹੱਲੇ ਮਹੱਲੇ ਜਾ ਰਹੇ ਆ ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਮੇਰੀ ਪੂਰੀ ਟੀਮ ਡਟ ਕੇ ਖੜੀ ਆ।
ਦੂਜੀ ਗੱਲ ਆ ਜੋ ਸਵਾਲ ਪੁੱਛ।